ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਸੂਈ ਸਵਾਈ ਤਾਜੀ HF ਨਸਲ ਦੀ ਚੰਗੀ ਚੰਗੀ ਬਰੀਡ ਦੀ ਆਪਾਂ ਬੈੜ ਲੈ ਕੇ ਆਏ ਆ ਬਾਈ ਮੰਦਰ ਕੋਲੇ, ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਆ ਜਾ ਵੀਰੇ ਇੱਥੇ ਜੇ ਬਾਈ। ਹੋਰ ਮੰਦਰ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਕੰਮ ਕਾਰ, ਵਧੀਆ ਪੂਰਾ?
ਵਧੀਆ ਜੀ, ਵਧੀਆ।
ਓਕੇ ਚੱਲਦਾ ਸਭ?
ਹਾਂ ਜੀ।
ਤੇ ਜਿਹੜੇ ਆਪਾਂ ਪਹਿਲਾਂ ਤੁਹਾਡੇ ਡੰਗਰ ਪਾਏ ਸੀ, ਵਿਕ ਗਏ ਸਭ?
ਸਭ ਵਿਕ ਗਿਆ ਵੀ ਬੈੜ ਬਸ ਅਗਲਾ ਹਰੇਕ ਕਹਿੰਦਾ ਸੂ ਪੈਣ ਦੇ, ਕੱਲ ਨੂੰ ਲੈ ਜਾਵਾਂਗੇ, ਸੂ ਪੈਣ ਦੇ।
ਠੀਕ ਹੈ ਜੀ।
ਤੇ ਬੈਠ ਚੰਗੀ ਹੈ।
ਤੇ ਕਦੋਂ ਸੂਈ ਹੈ ਮੰਦਰ ਇਹ? ਆ ਪਹਿਲਾਂ ਨਾਮ ਐਡਰੈਸ ਬੋਲੋ ਜੀ।
ਇਹ ਬਈ ਰਾਤ 11 ਵਜੇ, 11 ਵਜੇ।
ਨਾਮ ਐਡਰੈਸ ਬੋਲਿਓ ਆਪਣਾ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਖੰਨਾ।
ਹਾਂਜੀ। ਓਕੇ। ਠੀਕ ਆ, ਠੀਕ ਆ ਬਾਈ। ਤੇ ਨੇੜੇ ਤੇੜੇ ਪਿੰਡ ਆਪਣੇ?
ਭਦੌੜ, ਨੇਵਾਲ, ਸੰਧੂ, ਝੰਡਾ ਬੰਨਾ, ਭਾਈ ਰੂਪਾ ਵਿਚਾਲੇ ਆ ਗਿਆ ਪਿੰਡਾਂ।
ਠੀਕ ਆ। ਤੇ ਇਧਰ ਭਾਈ ਰੂਪਾ ਵੀ ਕੋਲੇ ਆ, ਵਿਚਾਲੇ ਪਿੰਡਾਂ ਦੇ ਆ ਗਿਆ। ਤੇ ਜਿਹੜੀ ਆਪਾਂ ਮੰਦਰ ਬੈੜ ਦੇਖੀ ਜਾਂਦੇ ਸਕਰੀਨ ਤੇ, ਤੇ ਕਿ ਕਦੋਂ ਸੂਈ ਆ ਇਹ?
ਇਹ ਰਾਤ 11 ਵਜੇ।
ਰਾਤ 11 ਵਜੇ।
ਹਾਂ, 2 ਵਜੇ ਦੀ ਜੇਰ ਪੈ ਗਈ।
ਪ੍ਰੋਪਰ ਜੇਰ ਸਾਰੀ ਹਨਾ, ਸੈੱਟ ਤੇ ਮੇਰੇ ਆਉਣ ਤੋਂ ਪਹਿਲਾਂ ਜੇਰ ਤੇ।
ਆਪਣੀ ਫੁੱਲ ਗਰੰਟੀ। ਹਾਂ, ਬੁੜੀਆਂ ਨੇ ਛੱਡਤੀ।
ਚਲੋ ਕੋਈ ਗੱਲ ਨਹੀਂ। ਤੇ ਜੇਰ ਦੀ ਗਾਰੰਟੀ ਹੋਊ ਆਪਣੀ?
ਆਪਣੀ ਫੁੱਲ ਗਰੰਟੀ। ਜੇ ਕੋਈ ਜੇਰ ਕਹੀ ਦੇ ਆਪਾਂ ਗਾਂ ਨਾਲੇ ਪੈਸੇ ਨਹੀਂ ਲੈਂਦੇ।
ਅੱਛਾ। ਤੇ ਮੰਦਰ ਜਿਹੜਾ ਮਗਰ ਕੀ ਆ ਗਿਆ ਤੇ ਬੱਚਾ?
ਮਗਰ ਬੱਚਾ ਜੇ ਬੱਚੀ ਦੰਤੀ
ਬੱਚਾ। ਤੇ ਕਿੰਨਾ ਬੋਲਾ ਕੱਢਤਾ ਇਹ ਥੱਲੇ?
ਇਹਦੇ ਬਈ ਆਪਾਂ ਗੱਪ ਨਹੀਂ ਮਾਰਦੇ, 4 ਕਿਲੋ ਬੋਲਾ ਕੱਢਿਆ ਬੱਚੇ ਦੀ।
ਠੀਕ ਆ, ਔਖੀ ਹੁੰਦੀ ਸੀ।
ਹਾਂ
ਤੇ ਹੁਣ ਕਿੰਨਾ ਦੁੱਧ ਕੱਢ ਦੂਗੀ ਐਤਕੀ ਇਹ?
ਬਈ ਚਾਹੀਦਾ 20 ਦੇ ਆਸੇ ਪਾਸੇ।
20 ਦੇ ਆਸੇ। ਵਧੀਆ ਗੱਲ ਕਰੀ ਆ ਤੁਸੀਂ। ਫੇਸ ਕਰੋ ਚੈੱਕ, ਕੁਆਲਿਟੀ ਫੁੱਲ ਆ, ਗਾਰੰਟੀ ਹੈ ਕੁਆਲਿਟੀ ਦੀ। ਤੇ ਮਗਰ ਆ ਗਿਆ ਬੱਚਾ। ਤੇ ਆ ਦੇਖ ਲਓ ਨਾੜੂਗਾ ਹਜੇ ਨਾ ਉਵੇਂ ਪਿਆ ਗਿੱਲੇ ਹੀ ਜਮਾਂ। ਤੇ ਬਾਕੀ ਦੀ ਗੱਲ ਥਣ ਲੇਵਾ ਕਰੋ ਚੈੱਕ, ਤੇ ਖੋਲ ਲਓ ਇਹਨੂੰ, ਤੋੜ ਕੇ ਦਿਖਾ ਦਈਏ। ਮਿਲਕ ਵੇਨ ਕਰੋ ਚੈੱਕ, ਕਿੰਨੀ ਸਟਰੋਂਗ ਆਉਂਦੀ ਆ। ਤੇ ਬਾਕੀ ਦੀ ਗੱਲ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਮੈਂ।
ਬਾਕੀ ਧਾਰਾ ਤੁਹਾਨੂੰ ਮਾਰ ਕੇ ਦਿਖਾਵਾਂ।
ਦੂਜੀ ਗੱਲ ਵੀਰੇ, ਓਰੀਜਨਲ ਦੂਜਾ ਸੂਆ, ਐ ਨਹੀਂ ਗੱਲ ਹੈਗੀ ਵੀ ਤੀਜੇ ਨੂੰ ਕਹਿਤਾ ਆਪਾਂ ਦੂਜਾ ਹਨਾ। ਆ ਲਓ, ਓਕੇ, ਆ ਕਰੋ ਜੀ ਚੈੱਕ, ਇੱਧਰ ਨੂੰ ਲੈ ਚੱਲ।
ਨਾ ਨਾ ਜਮਾ ਦੂਜਾ ਤੀਜੇ ਦਾ ਤੀਜੇ ਹੀ ਕਹਾ
ਠੀਕ ਹੈ ਜੀ। ਆ ਵੇਖੋ ਥਣ ਹਵਾਨਾ ਪੂਰਾ ਵਧੀਆ, ਤੇ ਬਾਕੀ ਦਾ ਸਪੇਸ ਤੇ ਥਣ ਲੱਗਿਆ ਪੂਰੀ ਤੇ ਇੱਕ ਨੰਬਰ। ਕਰਿਓ ਜੀ ਚੈੱਕ। ਤੇ ਬਾਕੀ ਦੀ ਗੱਲ ਬਾਈ ਦਾ ਆਪਾਂ ਨੂੰ ਕਿਤੇ ਲਾਂਭਾ ਨਹੀਂ ਆਇਆ, ਵੀਡੀਓ ਆਪਾਂ ਕਰਦੇ ਹੀ ਰਹਿੰਦੇ ਹਾਂ, ਕਾਫੀ ਵੀਡੀਓ ਆਪਣੇ ਚੈਨਲ ਤੇ ਭਾਵੇਂ ਤੁਸੀਂ ਕੱਢ ਕੇ ਦੇਖ ਲਿਓ। ਤੇ ਆਹ ਦੇਖੋ ਜੀ, ਐਤਕੀ ਦੁੱਧ ਫਿਰ 20 ਤੋਂ ਪਾਰ ਪਾਊਗੇ, ਥੱਲੇ ਰਹੂਗੀ ਮੰਦਰ?
ਬਾਹਰ ਚਾਹੀਦਾ ਜੀ।
ਆਹ ਦੇਖੋ ਜੀ, ਤੁਸੀਂ ਥੱਲੇ ਥਣ ਲੇਵਾ ਕਰੋ ਚੈੱਕ।
ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ,
ਦੂਜੇ ਸਾਈਡ ਦੇ ਵੀ ਮੈਂ ਤੁਹਾਨੂੰ ਕਰਾਵਾਂ ਮਿਲਕ ਵੇਨ ਚੈੱਕ। ਆਹ ਦੇਖੋ ਜੀ, ਤੇ ਫੇਸ ਬਹੁਤ ਪਿਆਰਾ ਬੱਚੀ ਦਾ। ਬਾਕੀ ਦਾ ਪਿਓਰ HF ਨਸਲ ਆ ਗਈ। ਤੇ
ਧਾਰਾ ਮਾਰ ਕੇ ਦਿਖਾ ਦਿੰਦੇ।
ਠੀਕ ਹੈ ਜੀ, ਆਹ ਦੇਖੋ ਜੀ, ਕੋਈ ਚੱਕਰ ਹੀ ਨਹੀਂ ਹੈ ਨਾ ਇਹਨੂੰ। ਆਹ ਦੇਖੋ ਜੀ, ਕਰਮ ਵਾਲੀ ਧਾਰਾਂ ਕਰਿਓ ਚੈੱਕ।
ਆ ਦੇਖੋ, ਬਾਈ ਤੋਂ ਬੈਠਾ ਨਹੀਂ ਜਾਂਦਾ, ਤਾਂ ਵੀ ਮਾਰਤੀਆਂ। ਹੋਰ ਮਾਰਦੇ ਮੂਹਰਲਿਆਂ ਚੋਂ ਥੋੜੀਆਂ ਜਿਹੀਆਂ, ਤਸੱਲੀ ਹੋ ਜੇ। ਮੰਦਰ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਈ, ਗਾਰੰਟੀ ਆ?
ਹਾਂ ਜੀ, ਫੁੱਲ ਗਾਰੰਟੀ ਜਮਾ ਧਾਰ ਆਪਣਾ ਬਾਰੀ ਤੇ ਐਵੇਂ ਜੀ ਫਿਰ ਵੀ।
ਠੀਕ ਆ, ਠੀਕ ਆ। ਤੇ ਜਾਣੀ ਐਤਕੀ 20 ਤੋਂ ਪਲੱਸ ਇਹਨੇ ਦੁੱਧ ਦੇ ਦੇਣਾ ਹਨਾ।
ਹਾਂ ਜੀ ਹਾਂ।
ਤੇ ਪਿੰਡ ਛੰਨਾ ਗੁਲਾਬ ਸਿੰਘ, ਨੰਬਰ।
ਪਿੰਡ ਛੰਨਾ ਗੁਲਾਬ, ਦੁੱਧ ਦੇਖ ਲਓ ਜੀ, ਅੱਧੇ ਕਿਲੋ ਵੜਦਾ ਧਾਰਾਂ ਚਾਰ ਪੰਜ।
ਤੇ ਹੁਣ ਐ ਦੱਸ ਮੰਦਰ, ਕਿੰਨੇ ਪੈਸੇ ਲਾਵਾਂ ਜਮਾਂ ਹੀ ਜਾਇਜ਼ ਬਸ?
ਬਈ 73,000 ਦੀ ਆਪਾਂ ਵੇਚਣੀ ਹੈ, ਬਸ ਮਾੜਾ ਮੋਟਾ ਮਾਣ ਤਾਣ ਇਹਦੇ ਵਿੱਚੋਂ ਆਪਾਂ ਨੂੰ ਕਹੇ ਨਾ।
ਚਲੋ ਕੋਈ ਨਹੀਂ, ਦੂਰੋਂ ਨੇੜਿਓਂ ਕਰ ਦਿਓ ਥੋੜਾ ਬਹੁਤ।
ਹਾਂ, ਗਾਂ 'ਚ ਕੋਈ ਕਸੀ ਹੋਵੇ ਫਿਰ
ਵੀਰੇ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਬਾਈ ਆਂਦਾ ਸੀ 75,000, ਮੈਂ ਆਫ ਕੈਮਰਾ ਪਹਿਲਾਂ ਹੀ ਕਹਿਤਾ ਸੀ ਵੀ ਤੂੰ 2000 ਬਈ ਪਹਿਲਾਂ ਹੀ ਕਰ ਦੇ ਲੈਸ ਹਨਾ, ਕਿਉਂਕਿ ਜਿਹੜੇ ਆਪਣੇ ਨਾਲ ਬੰਦੇ ਜੁੜੇ ਵੇ ਉਹਨਾਂ ਦਾ ਫਾਇਦਾ ਹੋ ਸਕੇ।
ਹਾਂ,
ਤੇ ਬਾਈ ਨੇ ਵੀ 2 ਰੁਪਏ ਮੰਦਰ ਜਿੱਥੇ 2000 ਬਚ ਜੇ ਆਪਾਂ ਦੇ ਦੇਣੀ ਆ ਹਨਾ, ਵਾਧੂ ਹੁੰਦਾ 2000, ਹਾਂ ਹਾਂ ਦੇ ਦੇਣੀ।
ਬਸ ਆਪਾਂ ਉਹੀ ਗੱਲ ਹੈ ਵੀ 2000 ਬਣ ਜੇ, 1000 1500 ਬਣ ਜੇ, ਆਪਾਂ ਤਾਂ 1500 ਹੀ ਹੋਊਗਾ।
ਤੇ ਨੰਬਰ ਬਾਈ ਫੇਰ ਬੋਲ ਦੇ ਇੱਕ ਵਾਰੀ।
9855733600।
ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।